ਸ੍ਰੀ ਮਾਂ ਨੈਣਾ ਦੇਵੀ ਸੇਵਾ ਦਲ ਵੱਲੋਂ ਆਜ ਮਾਤਾ ਸੀਤਲਾ ਮੰਦਰ ਤਹਿਸੀਲ ਚੌਂਕ ਤੋਂ ਮੁਫਤ ਬੱਸ ਯਾਤਰਾ ਨੂੰ ਪ੍ਰਿੰਸੀਪਲ ਮੋਹਨ ਲਾਲ ਸ਼ਰਮਾ ਵੱਲੋਂ ਰਵਾਨਾ ਕੀਤਾ ਗਿਆ। ਉਹਨਾਂ ਨੇ ਇਸ ਮੌਕੇ ਤੇ ਸੰਸਥਾ ਦੇ ਜਿੰਨੇ ਮੈਂਬਰ ਹੈ, ਉਹਨਾਂ ਨੂੰ ਵਧਾਈ ਦਿੱਤੀ ਅਤੇ ਮਾਤਾ ਰਾਣੀ ਮਾਂ ਨੈਣਾ ਦੇਵੀ ਤੋਂ ਪ੍ਰਾਰਥਨਾ ਕੀਤੀ ਕਿ ਮਾਂ, ਇਨ ਬੱਚਿਆਂ ਤੇ ਹਮੇਸ਼ਾ ਆਪਣਾ ਹੱਥ ਬਣਾ ਕੇ ਰੱਖੀ ਔਰ ਸਮਾਣਾ ਸ਼ਹਿਰ ਦੇ ਜਿਹੜੇ ਲੋਕ ਹੈ, ਇਸ ਇਲਾਕੇ ਦੇ ਲੋਕ ਹੈ, ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਬਖਸ਼ੀ। ਇਹ ਕਾਮਨਾ ਉਹਨਾਂ ਵੱਲੋਂ ਕੀਤੀ ਗਈ।
ਮਾਂ ਨੈਣਾ ਦੇਵੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਉੱਚੇ ਪਹਾੜ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਲਵਾਏ ਕੱਦੋ।
ਜੈਕਾਰਾ ਮੁਰਾਦਾਂ ਪੂਰੀ ਕਰਨ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸੰਗਤਾਂ ਬੱਸ ਲੈ ਕੇ ਜਾਣ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਪਹਿਲਾਂ ਤਾਂ ਸੱਚੇ ਦਰਬਾਰ ਕੀ ਜੈ। ਦੇਖੋ ਜੀ, ਅੱਜ ਇਹ ਸਾਰਾ ਕੁਝ ਜਿਹੜੇ ਮਾਈ ਰਾਣੀ ਦੇ ਭਗਤ ਨੇ ਕਿ ਸ੍ਰੀ ਨੈਣਾ ਮਾਤਾ ਸੇਵਾ ਦਲ ਦੇ ਰੂਪ 'ਚ ਇਹ ਇਹਨਾਂ ਨੇ ਇੱਕ ਯੂਨਿਟ ਬਣਾਈ ਹੋਈ ਹੈ ਤਾਂ ਕਿ ਰਿਲੀਜੀਅਸਲੀ ਕਿ ਮਾਈ ਰਾਣੀ ਕੇ ਦਰਬਾਰ 'ਚ ਇੱਕ ਫ੍ਰੀ ਜਿਹੜੀ ਬੱਸ ਸਰਵਿਸਿਜ਼ ਇਹਨਾਂ ਨੇ ਅੱਜ ਪ੍ਰੋਵਾਈਡ ਕਰੀ ਹੈ। ਉਸ ਪੁਆਇੰਟ ਆਫ View ਨਾਲ ਮੈਨੂੰ ਵੀ, ਕਿਉਂਕਿ ਅਸੀਂ ਵੀ ਮਾਈ ਰਾਣੀ ਨੂੰ ਆਪਣੀ ਕਿ ਵੀ ਉਹਦੀ ਅਸੀਮ ਕਿਰਪਾ, ਉਹਦਾ ਆਸ਼ੀਰਵਾਦ, ਉਹਨੂੰ ਪ੍ਰਣਾਮ ਕਰਦੇ ਹੋਏ ਮੈਨੂੰ ਵੀ ਸੇਵਾ ਦਾ ਮੌਕਾ ਦਿਆ ਕਿ ਵੀ ਅੱਜ ਜਿਹੜੀ ਫ੍ਰੀ ਸੇਵਾ ਸ੍ਰੀ ਨੈਣਾ ਦੇਵੀ ਮਾਤਾ ਜੀ ਦੇ ਮੰਦਿਰ 'ਚ ਆਸ਼ੀਰਵਾਦ ਲੈਣ ਵਾਸਤੇ ਕਿ ਮਾਈ ਰਾਣੀ ਸਾਰਿਆਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਉੱਨਤੀ ਦੇਵੇ ਤੇ ਸਾਰਿਆਂ ਤੇ ਆਪਣੀ ਕਿਰਪਾ ਦ੍ਰਿਸ਼ਟੀ ਬਣਾਈ ਰੱਖੇ। ਤੇ ਇਹ ਸਾਰੀ ਜਿਹੜੀ ਟੀਮ ਹੈ, ਇਹ ਆਪਸ 'ਚ ਕਲੈਕਟਿਵ ਐਫਰਟਸ ਕਰਕੇ ਤੇ ਜਿਹੜੀ ਫ੍ਰੀ ਬੱਸ ਯਾਤਰਾ ਸ੍ਰੀ ਮਾਤਾ ਨੈਣਾ ਦੇਵੀ ਮੰਦਿਰ ਵਾਸਤੇ ਇਹ ਅੱਜ ਜਾ ਰਹੇ ਨੇ ਤੇ ਉਸ 'ਚ ਮੈਂ ਵੀ ਸ਼ਰੀਕ ਹੋਇਆ।
ਤੇ ਮੈਂ ਵੀ ਬਹੁਤ ਧੰਨਵਾਦੀ ਕਿ ਵੀ ਮਾਈ ਰਾਣੀ ਸਾਡੇ ਤੇ ਵੀ ਕਿਰਪਾ ਕਰੇ ਤੇ ਸਾਰਿਆਂ ਤੇ ਵੀ ਕਿਰਪਾ ਕਰੇ ਤੇ ਯਾਤਰਾ ਸਾਰਿਆਂ ਦੀ ਸਫਲ ਹੋਵੇ। ਤੇ ਇਸ ਰੂਪ 'ਚ ਮੈਂ ਸਾਰਿਆਂ ਨੂੰ ਇਸ ਮੁਫਤ ਯਾਤਰਾ ਦੀ ਜਿਹੜੀ ਕੋਸ਼ਿਸ਼ ਹੈ, ਕੋਆਪਰੇਸ਼ਨ ਹੈ, ਸਹਿਯੋਗ ਹੈ, ਰਲ ਮਿਲ ਕਰਕੇ ਜਿਸ ਤਰੀਕੇ ਨਾਲ ਇਹ ਮਾਤਾ ਨੈਣਾ ਦੇਵੀ ਜਾਂ ਫ੍ਰੀ ਬੱਸ ਯਾਤਰਾ ਦਾ ਇਹਨਾਂ ਨੇ ਪ੍ਰੋਵੀਜ਼ਨ ਕਰਕੇ ਅੱਜ ਜਾ ਰਹੇ ਨੇ, ਤੇ ਮੇਰੀ ਸ਼ੁਭ ਕਾਮਨਾਵਾਂ ਔਰ ਮਾਈ ਰਾਣੀ ਸਾਰਿਆਂ ਤੇ ਕਿਰਪਾ ਦ੍ਰਿਸ਼ਟੀ ਰੱਖੇ। ਬੋਲੋ ਸੱਚੇ ਦਰਬਾਰ ਕੀ ਜੈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.